ਆਪ ਜਾਏ ਨਾ, ਉਹ ਦੇਖੋ ਖੜ ਗਿਆ।
ਹਾਂਜੀ। ਹਾਂਜੀ।
ਇਹ Auto ਸੁਧਰ ਨਹੀਂ ਸਕਦੇ। ਮੈਂ ਡੇਲੀ ਦੇ ਇਹਨਾਂ ਦੇ ਘੱਟੋ ਘੱਟ ਪੰਦਰਾਂ ਵੀਹ ਚਲਾਨ ਕਰਦਾ। ਜਦੋਂ ਮੈਂ ਉਧਰ ਚੱਲ ਜਾਣਾ ਡਿਊਟੀ, ਫੇਰ ਲੱਗ ਜਾਂਦੇ ਆ। ਇਹਦੇ ਹਰ ਦਿਨ ਇਹਨਾਂ ਦਾ ਕੋਈ ਸਟੈਂਡ ਬਣਨਾ ਚਾਹੀਦਾ। ਮੈਂ ਉਧਰ ਜਾਣਾ ਨਾ, ਉਧਰ ਵੇਖੇ ਮੈਂ ਜਾਣਾ, ਸਾਰਾ ਖਾਲੀ ਹੋ ਜਾਣਾ ਚੌਂਕ।
ਹਾਂਜੀ।
ਫੇਰ ਆ ਭਰ ਜਾਣਾ। ਕਿੰਨਾ ਕੁ ਹੁਣ ਮੈਂ ਕਰਾਂ? ਮੈਂ ਤਾਂ ਚਲਾਨ ਨਹੀਂ ਜਿਹੜਾ ਕਾਬੂ ਹੁੰਦਾ, ਚਲਾਨ ਕਰੀ ਜਾਂਦਾ ਇਹਨਾਂ ਦੀ। ਹਰ ਇੱਕ ਜਗ੍ਹਾ ਤੋਂ ਬੱਸ ਅੱਡੇ ਆਉਂਦਾ। ਇਹ ਸਵਾਰੀ ਇੱਕ ਦੋ ਹੁੰਦੀ ਆ, ਛੇ ਸੱਤ Auto ਲੱਗੇ ਹੁੰਦੇ ਆ, ਆਵਾਜ਼ਾਂ ਮਾਰੀ ਜਾਂਦੇ ਆ।
ਟ੍ਰੈਫਿਕ ਕਰਕੇ।
ਦੇਰ ਤੇ ਖੜੇ ਸੀਗੇ। ਪੁਲਿਸ ਵਾਲਿਆਂ ਨੇ ਜਦ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਨਾ ਖੜਾਓ Auto, ਤਾਂ ਉਹ ਤਾਂ ਅੱਗੇ ਆ ਕੇ ਖੜ ਗਏ, ਪਰ ਤੁਹਾਡੇ ਕਹਿਣ ਤੋਂ ਬਾਅਦ ਉਹ ਭੱਜੇ ਨੇ ਇੱਥੋਂ ਦੀ।
ਉਹ ਤਾਂ ਵੈਸੇ ਹੀ ਦਬਕਾ ਹੀ ਮਾਰਿਆ ਆਪਾਂ ਤਾਂ ਕੋਈ।
ਦਬਕਾ ਨਹੀਂ ਮਾਰਿਆ ਤੁਸੀਂ, ਦਬਕਾ ਮਾਰਨ ਵਾਲੇ ਹੁੰਦੇ ਕੌਣ?
ਹਾਂਜੀ। ਯਾਰ ਟ੍ਰੈਫਿਕ ਲੱਗ ਰਿਹਾ, ਉਹ ਤਾਂ ਹੀ ਕਰਕੇ ਤੋਰਿਆ, ਹੋਰ ਤਾਂ ਆਪਾਂ ਨੂੰ ਕੋਈ।
ਖੜਨ ਨਹੀਂ ਦਿੰਦੇ ਭਾਈ, ਉਹਨਾਂ ਕੋਲ ਪੈਸੇ ਲੈਂਦੇ ਸੌ ਸੌ ਰੁਪਏ, ਪੰਜਾਹ ਪੰਜਾਹ ਰੁਪਏ ਲੈਂਦੇ ਆ।
ਟਰਾਈ ਕੀਤੀ ਹੋਈ
ਮਿਹਨਤ ਨਾ ਕਰੀਏ ਤਾਂ ਕੀ ਕਰੀਏ ਫਿਰ? ਚੋਰੀਆਂ ਡਕੈਤੀਆਂ ਮਾਰੀਏ?
ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਹੁਣੇ ਮੌਜੂਦ ਹਾਂ ਲੁਧਿਆਣਾ ਦੇ ਬੱਸ ਸਟੈਂਡ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ Auto ਵਾਲਿਆਂ ਦੀ ਮਨਮਾਨੀ ਤੇ ਕਿੱਦਾਂ ਇਹ Auto ਜਿਹੜੇ ਖੜੇ ਨੇ ਮੇਨ ਰੋਡ ਤੇ ਤੇ ਸਵਾਰੀਆਂ ਭਰਦੇ ਹੋਏ ਨਜ਼ਰ ਆ ਰਹੇ ਨੇ। ਇਹ ਕਿਤੇ ਨਾ ਕਿਤੇ ਜਾਮ ਦਾ ਮੁੱਖ ਕਾਰਨ ਵੀ ਹੈ। ਇਹ ਇਕੱਲੀ ਤਸਵੀਰਾਂ ਬੱਸ ਸਟੈਂਡ ਦੀਆਂ ਨਹੀਂ, ਬਲਕਿ ਲੁਧਿਆਣਾ ਦੇ ਵੱਖ-ਵੱਖ ਚੌਕਾਂ ਦੇ ਵਿੱਚ ਵੀ ਇਦਾਂ ਹੀ ਜਾਮ ਦਾ ਕਾਰਨ ਇਹ Auto ਤੇ ਈ ਰਿਕਸ਼ਾ ਨੇ। ਹੁਣੇ ਪੰਜ ਮਿੰਟਾਂ ਪਹਿਲਾਂ ਇਹ ਚੌਕ ਬਿਲਕੁਲ ਖਾਲੀ ਹੋ ਗਿਆ ਸੀ, ਫਿਰ ਤੋਂ ਤੁਸੀਂ ਦੇਖ ਸਕਦੇ ਹੋ ਫਿਰ ਤੋਂ ਜਾਮ ਲਾ ਕੇ ਜਿਹੜੇ Auto ਨੇ ਸਵਾਰੀਆਂ ਕਰਕੇ ਖੜੇ ਹੋ ਗਏ ਹੋਏ ਨੇ ਪੁਲ ਦੇ ਉੱਤੇ। ਫਿਰ ਤੋਂ ਇਹ ਬੰਦਾ ਉੱਥੇ ਹੀ ਖੜਾ ਹੋਇਆ ਨਜ਼ਰ ਆ ਰਿਹਾ, ਜਿਹੜਾ ਹੁਣ ਥੋੜੀ ਦੇਰ ਪਹਿਲਾਂ ਕਹਿ ਰਿਹਾ ਸੀ ਕਿ ਮੈਂ ਤਾਂ ਸ਼ਿਮਲਾਪੁਰੀ ਜਾਣਾ ਹੈ, ਤੇ ਹੁਣ ਵੀ ਦੇਖੋ ਭੱਜ ਭੱਜ ਕੇ Auto ਆ ਭਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਜਦ ਆਪ ਜਦ ਆਪਾਂ ਕਵਰੇਜ ਸਟਾਰਟ ਕੀਤੀ ਉਦੋਂ ਤਾਂ Auto ਖੜੇ ਸੀਗੇ, ਬਟ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਦੇ ਆਉਣ ਤੋਂ ਬਾਵਜੂਦ Auto ਤਾਂ ਸਾਫ਼ ਹੋ ਗਏ ਤੇ ਇੱਕ ਕਰਿੰਦਾ ਵੀ ਸਾਨੂੰ ਨਜ਼ਰ ਆਇਆ, ਜਿਹਨੂੰ ਆਪਾਂ ਕਰਿੰਦਾ ਹੀ ਕਹਿ ਸਕਦੇ ਹਾਂ, ਕਿਉਂਕਿ ਆਟੋਆਂ ਨੂੰ ਭਜਾਣ ਭਜਾ ਰਿਹਾ ਸੀ ਉਹ, ਤੇ ਆਟੋਆਂ ਨੂੰ ਭਜਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤੁਸੀਂ ਸਾਡੇ ਕੈਮਰੇ ਵਿੱਚ ਜਿਹੜੀ ਤਸਵੀਰਾਂ ਕੈਦ ਹੋਈਆਂ ਨੇ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਨੇ ਬੱਸ ਸਟੈਂਡ ਲੁਧਿਆਣਾ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਵਾਰੀਆਂ ਭਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਭਜਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਬੱਸ ਸਟੈਂਡ ਦੀਆਂ, ਤੁਸੀਂ ਦੇਖੋ ਕਿੱਦਾਂ ਇਹ ਭਜਾਉਂਦੇ ਹੋਏ ਨਜ਼ਰ ਆ ਰਹੇ ਨੇ।
ਆਹ ਨਹੀਂ ਵੇਖੋ
ਹਾਂਜੀ ਸਰ, ਕੀ ਗੱਲਬਾਤ
ਕੀ
ਹੁਣ ਤੁਸੀਂ ਭਜਾ ਰਹੇ ਹੋ ਇਹਨਾਂ ਨੂੰ? ਇਹ ਖੜ ਜਾਂਦੇ ਨੇ ਰੋਜ਼-ਰੋਜ਼ ਆ ਕੇ ਤੇ ਸਵਾਰੀਆਂ ਇੱਥੋਂ ਦੀ ਭਰਦੇ ਨੇ, ਤੇ ਜਾਮ ਦਾ ਹੀ ਬਹੁਤ ਵੱਡਾ ਕਾਰਨ ਹੈ।
ਛੋਟੇ ਵੀਰ, ਇੱਥੇ ਅਸੀਂ ਦੋ ਮੁਲਾਜ਼ਮ ਆ।
ਹਾਂਜੀ।
ਹੁਣ ਜੇ ਮੈਂ ਆ ਵੇਖੋ ਆਪ ਜਾਏ ਨਾ, ਉਹ ਦੇਖੋ ਖੜ ਗਿਆ।
ਹਾਂਜੀ। ਹਾਂਜੀ।
ਇਹ Auto ਸੁਧਰ ਨਹੀਂ ਸਕਦੇ। ਮੈਂ ਡੇਲੀ ਦੇ ਇਹਨਾਂ ਦੇ ਘੱਟੋ ਘੱਟ ਪੰਦਰਾਂ ਵੀਹ ਚਲਾਨ ਕਰਦਾ।
ਹਾਂਜੀ।
ਵੇਖਿਓ ਹੁਣ ਮੈਂ ਤੁਰ ਪਿਆ ਭੱਜ ਕੇ। ਜਦੋਂ ਮੈਂ ਉਧਰ ਚੱਲ ਜਾਣਾ ਡਿਊਟੀ, ਫੇਰ ਲੱਗ ਜਾਂਦੇ ਆ। ਇਹਦੇ ਹਰ ਦਿਨ ਇਹਨਾਂ ਦਾ ਕੋਈ ਸਟੈਂਡ ਬਣਨਾ ਚਾਹੀਦਾ ਪ੍ਰੋਪਰ।
ਤੇ ਇੱਕ ਸਟੈਂਡ ਵੀ ਬਣਿਆ ਹੋਇਆ ਉੱਥੇ ਜਿੱਦਾਂ ਕਿ ਤੁਸੀਂ।
ਉਹਦੇ ਇੱਕ ਸਟੈਂਡ ਬਣਿਆ, ਇਹ ਚੱਲਦੇ ਚੱਲਦੇ ਆ, ਇਹਦੇ ਸਵਾਰੀ ਲੰਘਣੇ। ਮੈਂ ਵੱਧ ਤੋਂ ਵੱਧ ਚਲਾਨ ਕਰਦਾ ਇਹਨਾਂ ਦੀ। ਆ ਦੇਖੋ ਹੁਣ ਮੈਂ ਇੱਥੇ ਖੜ ਗਿਆ, ਫੇਰ ਉਹ ਖੜ ਗਏ।
ਹੁਣ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਤਾਂ ਇੱਥੋਂ ਦੀ ਉਹਨਾਂ ਨੂੰ ਜਾਣ ਨੂੰ ਕਹਿਤਾ, ਬਟ ਕਿਤੇ ਨਾ ਕਿਤੇ ਉਹ ਫਿਰ ਅੱਗੇ ਜਾ ਕੇ ਖੜ ਗਏ ਤੇ ਉੱਥੇ ਹੀ ਸਵਾਰੀਆਂ ਭਰਦੇ ਹੋਏ ਨਜ਼ਰ ਆ ਰਹੇ ਨੇ।
ਹੁਣ ਦੇਖਿਓ ਤੁਸੀਂ, ਮੈਂ ਉਧਰ ਜਾਣਾ ਨਾ, ਉਧਰ ਵੇਖੇ ਮੈਂ ਜਾਣਾ, ਸਾਰਾ ਖਾਲੀ ਹੋ ਜਾਣਾ ਚੌਂਕ।
ਹਾਂਜੀ ਸਰ। ਹਾਂਜੀ।
ਫੇਰ ਆ ਭਰ ਜਾਣਾ। ਕਿੰਨਾ ਕੁ ਹੁਣ ਮੈਂ ਕਰਾਂ? ਮੈਂ ਤਾਂ ਚਲਾਨ ਨਹੀਂ ਜਿਹੜਾ ਕਾਬੂ ਹੁੰਦਾ, ਚਲਾਨ ਕਰੀ ਜਾਂਦਾ ਇਹਨਾਂ ਦੀ।
ਪਰ ਇਹ ਇਹ ਨਹੀਂ ਜਾਣ ਸੁਧਰਦੇ।
ਈ ਰਿਕਸ਼ਾ, ਜਿਹੜੇ ਈ ਰਿਕਸ਼ਾ ਨੇ ਉਹ ਜ਼ਿਆਦਾ ਖੜਦੇ ਨੇ, ਜਿਹੜੇ ਪੁਰਾਣੇ ਡੀਜ਼ਲ ਤੇ ਪੈਟਰੋਲ Auto ਨੇ ਉਹ ਖੜਦੇ ਨੇ ਇੱਥੇ?
ਭਾਜੀ, ਇਹ ਸਾਰੇ ਈ ਰਿਕਸ਼ਾ ਵਾਲੇ ਵੀ ਤੇ ਇਹ ਵੀ, ਇਹ ਸਵਾਰੀ ਇੱਕ ਹੁੰਦੀ ਆ, Auto ਚਾਰ ਹੁੰਦੇ ਆ।
ਹਾਂਜੀ ਹਾਂਜੀ
ਉਹ ਆਵਾਜ਼ਾਂ ਮਾਰਦਾ, ਆਜੋ ਜੀ, ਆਜੋ ਜੀ, ਆਜੋ। ਇਹ ਲਾਈਨ 'ਚ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੇ ਤੁਸੀਂ ਸਵਾਰੀਆਂ ਚੱਕਣੀਆਂ ਨਾ, ਪ੍ਰੋਪਰ ਲਾਓ, ਸਿੰਗਲ Auto ਲਾ ਲਓ, ਤੋਸਰੀ ਲਾ ਲਓ। ਇਹ ਕੰਧ ਦੇ ਨਾਲ ਜੋੜ ਕਿੱਦਾਂ ਲਾਉਂਦੇ ਆ। ਮੈਂ ਚਲਾਨ ਕਰਦਾ, ਜਿੰਨਾ ਮੈਂ ਭੱਜਦਾ ਓਨੇ ਭੱਜ ਜਾਂਦੇ ਆ ਇਹ।
ਫਿਰ ਅੱਗੇ ਜਾ ਕੇ ਖੜ ਜਾਂਦੇ ਨੇ।
ਹਾਂ, ਦੇਖਿਓ, ਹੁਣ ਮੈਂ ਹੁਣ ਚੱਲ ਜਾਣਾ, ਉਹ ਉੱਥੇ ਚੱਲ ਜਾਣਾ। ਜਦੋਂ ਮੇਰਾ ਇੱਧਰ ਚੱਲ ਗਿਆ ਚਲਾਨ ਕਰਨ, ਹੁਣ ਮੈਂ ਉਹ ਕਾਰ ਦਾ ਚਲਾਨ ਕੀਤਾ, ਠੀਕ ਹੈ ਨਾ?
ਹਾਂਜੀ
ਹੁਣ ਇਹ ਖੜ ਗਿਆ। ਇੱਥੇ ਤੇ ਚਾਹੀਦੇ ਆ ਚਾਰ ਪੰਜ ਮੁਲਾਜ਼ਮ ਜ਼ਿਆਦਾ ਵੀ ਉੱਧਰ ਵੀ ਰਹਿਣ, ਇੱਧਰ ਵੀ ਰਹਿਣ।
ਹਾਂਜੀ
ਪਰ ਅਸੀਂ ਚਲਾਨ ਵੱਧ ਤੋਂ ਵੱਧ ਕਰੀ ਜਾਂਦੇ ਸਾਰੀ ਦਿਹਾੜੀ, ਇਹ ਨਹੀਂ ਸੁਧਰਦੇ।
ਕੀ ਲੱਗਦਾ, ਨਫਰੀ ਦੀ ਕਮੀ ਆ?
ਇਹ ਨਫਰੀ ਵੀ ਹੈਗੀ ਆ, ਪਰ ਇਹ ਸੁਧਰ ਨਹੀਂ ਸਕਦੇ ਭਾਜੀ। ਹੁਣ ਇੱਕ ਅਸੀਂ ਕਿੰਨੇ ਦੇ Auto ਦੇ ਦੁਆਲੇ ਰਵਾਂਗੇ? ਲੁਧਿਆਣੇ ਦਾ, ਸਾਰੇ ਲੁਧਿਆਣੇ ਦਾ ਬੱਸ ਅੱਡੇ Auto ਆਉਂਦਾ, ਹਰ ਇੱਕ ਜਗ੍ਹਾ ਤੋਂ ਬੱਸ ਅੱਡੇ ਆਉਂਦਾ।
ਹਾਂਜੀ।
ਇਹ ਸਵਾਰੀ ਇੱਕ ਦੋ ਹੁੰਦੀ ਆ, ਛੇ ਸੱਤ Auto ਲੱਗੇ ਹੁੰਦੇ ਆ, ਆਵਾਜ਼ਾਂ ਮਾਰੀ ਜਾਂਦੇ ਆ। ਕੋਈ ਕੰਮ ਨਹੀਂ ਕਰਨੀ, ਭੱਜਣਾ ਆ ਜਾਣਾ, ਭੱਜਣਾ ਆ ਜਾਣਾ। ਅਸੀਂ ਤੇ ਕਹਿੰਦੇ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਜਾਏ ਪ੍ਰੋਪਰ, ਵਰਦੀ ਪਾ ਕੇ ਇਹਨਾਂ ਦਾ ਸਟੈਂਡ ਬਣੇ।
ਨਹੀਂ, ਪਹਿਲਾਂ ਇੱਕ ਇਨਫੋਰਮੇਸ਼ਨ ਵੀ ਆਈ ਸੀ ਤੇ ਇੱਕ ਡਰੈਸ ਕੋਡ ਇਹਨਾਂ ਨੂੰ ਦਿੱਤਾ ਗਿਆ ਸੀ ਕਿ ਤੁਸੀਂ ਗ੍ਰੇ ਕਲਰ ਦੇ, ਤੇ ਬਕਾਇਦਾ ਇਹਨਾਂ ਦੇ ਨੰਬਰ ਪਲੇਟ ਵੀ ਲੱਗੇ ਹੋਣੇ ਜ਼ਰੂਰੀ ਸੀਗੇ।
ਇਹ ਡਰੈਸ ਲੱਗੇ ਸਾਰੇ ਵਿੱਚ, ਕਈ ਹੈਗੇ ਆਈ ਰਿਕਸ਼ੇ ਵਾਲੇ ਦੂਜੇ, ਇਹਨਾਂ ਦੇ Auto ਦੇ ਪ੍ਰੋਪਰ ਇਹਨਾਂ ਦਾ ਡਰੈਸ ਲੱਗਾ, ਵਰਦੀ ਵੀ ਪਾਉਂਦੇ ਆ, ਕਈ ਕਈ ਵਿੱਚ ਨਹੀਂ ਵੀ ਪਾਉਂਦੇ।
ਹਾਂਜੀ ਹਾਂਜੀ
ਪਰ ਅਸੀਂ ਜਦੋਂ ਫੜਦੇ ਆ, ਅਸੀਂ ਇਹਦੀ ਵਰਦੀ ਦਾ ਵੀ ਚਲਾਨ, ਜੇ ਨਾ ਪਾਈ ਹੋਏ ਵਰਦੀ ਦਾ ਚਲਾਨ ਕਰਨਾ, ਰਾਉਂਡ ਪਾਰਕ ਦਾ ਕਰਨਾ, ਲਾਇਸੈਂਸ ਨਾ ਹੋਇਆ ਉਹਦਾ ਕਰਨਾ।
ਹਾਂਜੀ
ਚਲਾਨ ਵੀ ਇੰਨੇ ਇਹਨਾਂ ਦੇ ਕਰ ਸਕਦੇ, ਤਾਂ ਵੀ ਨਹੀਂ ਹਟਦੇ, ਢੀਠ ਹੋ ਗਏ ਬਹੁਤ ਜ਼ਿਆਦਾ।
ਹਟਦੇ। ਤੇ ਜਿਹੜੀ ਇਹ ਤਸਵੀਰ ਹੈ ਸਿਰਫ ਲੁਧਿਆਣਾ ਬੱਸ ਸਟੈਂਡ ਦੀ ਨਹੀਂ, ਲੁਧਿਆਣਾ ਦੇ ਹਰ ਚੌਂਕ ਦੇ ਵਿੱਚ ਇਦਾਂ ਦੇ ਜਿਹੜੇ Auto ਨੇ ਨਜਾਇਜ਼ ਖੜਦੇ ਨੇ ਤੇ ਨਜਾਇਜ਼ ਸਵਾਰੀਆਂ ਭਰਦੇ ਨੇ।
ਹਰ ਇੱਕ ਜਗ੍ਹਾ।
ਤੇ ਇਹ ਤਸਵੀਰਾਂ ਨੇ ਮੈਂ ਤੁਹਾਡੇ ਨਸ਼ਰ ਕਰ ਰਿਹਾ ਹਾਂ, ਇਹ ਬੱਸ ਸਟੈਂਡ ਦੀਆਂ ਨੇ ਜਿੱਥੇ ਪੁਲ ਦੇ ਉੱਤੇ Auto ਖੜੇ ਨੇ ਤੇ ਦੇਖੋ ਕਿੱਦਾਂ ਉਹ ਬੰਦਾ ਆਟੋਆਂ ਨੂੰ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪਿੱਛੋਂ ਦੀ ਜਦ ਇਹਨਾਂ ਨੂੰ ਹਾਕ ਮਾਰ ਕੇ, ਇਹਨਾਂ ਨੂੰ ਡਰਾ ਕੇ ਅੱਗੇ ਭਜਾਇਆ ਗਿਆ ਤਾਂ ਇਹ ਤੁਰਦੇ ਹੋਏ ਨਜ਼ਰ ਆਏ ਸੀ, ਬਟ ਕਿਤੇ ਨਾ ਕਿਤੇ ਫਿਰ ਅੱਗੇ ਜਾ ਕੇ ਖੜ ਜਾਂਦੇ ਨੇ। ਹੁਣ ਤੁਸੀਂ ਦੇਖੋ ਕਿੱਦਾਂ ਘੱਟ ਮਾ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬਾਈ ਜੀ, ਤੁਸੀਂ ਉਹਨਾਂ ਨੂੰ Auto ਵਾਲੇ ਨੂੰ ਭਜਾ ਰਹੇ ਸੀ?
ਉਹ ਟ੍ਰੈਫਿਕ ਲੱਗ ਰਿਹਾ, ਇਸ ਕਰਕੇ ਮੈਂ ਤਾਂ ਕਹਿਤਾ।
ਅੱਛਾ, ਤੇ ਤੁਸੀਂ ਕੌਣ ਹੋ?
ਹਾਂਜੀ, ਸਵਾਰੀ ਆ ਵੀਰੇ, ਮੈਂ Auto ਬਹਿਣਾ ਵਾ।
ਤੁਸੀਂ ਕੌਣ ਹੋ? ਸਵਾਰੀ Auto ਤੇ ਬਹਿਣਾ? ਤੁਸੀਂ ਤਾਂ ਉਹਨਾਂ ਨੂੰ ਆਵਾਜ਼ ਮਾਰ ਕੇ ਕਹਿ ਰਹੇ ਹੋ ਭੱਜੋ ਭੱਜੋ, ਉਹ ਤਾਂ ਇੰਨੀ ਦੇਰ ਦੇ ਖੜੇ ਸੀਗੇ।
ਉਹ ਤਾਂ ਟ੍ਰੈਫਿਕ ਕਰਕੇ,
ਪੁਲਿਸ ਵਾਲਿਆਂ ਨੇ ਜਦ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਨਾ ਖੜਾਓ Auto, ਤਾਂ ਉਹ ਤਾਂ ਅੱਗੇ ਆ ਕੇ ਖੜ ਗਏ, ਪਰ ਤੁਹਾਡੇ ਕਹਿਣ ਤੋਂ ਬਾਅਦ ਉਹ ਭੱਜੇ ਨੇ ਇੱਥੋਂ ਦੀ।
ਉਹ ਤਾਂ ਵੈਸੇ ਹੀ ਦਬਕਾ ਹੀ ਮਾਰਿਆ ਆਪਾਂ ਤਾਂ ਕੋਈ।
ਦਬਕਾ ਨਹੀਂ ਮਾਰਿਆ ਤੁਸੀਂ, ਦਬਕਾ ਮਾਰਨ ਵਾਲੇ ਹੁੰਦੇ ਕੌਣ?
ਹਾਂਜੀ ਯਾਰ, ਟ੍ਰੈਫਿਕ ਲੱਗ ਰਿਹਾ, ਉਹ ਤਾਂ ਹੀ ਕਰਕੇ ਤੋਰਿਆ, ਹੋਰ ਤਾਂ ਆਪਾਂ ਨੂੰ ਕੋਈ ਦਿੱਕਤ ਹੀ ਨਹੀਂ।
ਅੱਛਾ, ਹਾਂਜੀ ਭਾਈ ਜੀ, ਸਵਾਰੀਆਂ ਇੱਥੇ ਭਰ ਸਕਦੇ ਹੋ?
ਨਹਿਰ ਤੇ ਲੈਣਾ ਵੀਰੇ।
ਹਾਂਜੀ।
ਮੇਨ ਰੋਡ ਤੇ ਸਵਾਰੀਆਂ ਭਰ ਸਕਦੇ ਹੋ ਤੁਸੀਂ?
ਉਹ ਭਾਜੀ ਨਹੀਂ, ਬਹੁਤ ਸਖਤਾਈ ਕੀਤੀ ਹੋਈ ਆ, ਖੜਨ ਨਹੀਂ ਦਿੰਦੇ ਭਾਜੀ।
ਸਖਤਾਈ ਕੀਤੀ ਹੋਈ,
ਉਹਨਾਂ ਕੋਲ ਪੈਸੇ ਲੈਂਦੇ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ ਲੈਂਦੇ ਆ, ਠੀਕ ਹੈ ਨਾ?
ਪਰ ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਨਹੀਂ ਲੱਗਦਾ ਕਿ ਨਜਾਇਜ਼ ਹੈ?
ਸਾਨੂੰ ਥੋੜ੍ਹਾ ਨਜਾਇਜ਼ ਆ, ਬਿਲਕੁਲ ਨਜਾਇਜ਼ ਆ ਭਾਜੀ। ਮਿਹਨਤ ਨਾ ਕਰੀਏ ਤਾਂ ਕੀ ਕਰੀਏ ਫਿਰ? ਚੋਰੀਆਂ ਡਕੈਤੀਆਂ ਮਾਰੀਏ?
ਮਿਹਨਤ ਤਾਂ ਠੀਕ ਹੈ, ਮਿਹਨਤ ਤਾਂ ਠੀਕ ਹੈ ਗੱਲ, ਬਟ ਸਵਾਰੀਆਂ ਭਰਨ ਕਰਕੇ ਰੋਡ ਤੇ ਵੀ ਤਾਂ ਜਾਮ ਲੱਗਦਾ ਹੈ।
ਸਿਰਫ ਇਹ ਆ ਸਵਾਰੀ ਬਿਠਾਉਂਦੇ ਆਪਾਂ। ਹਾਂ, ਸਵਾਰੀ ਬਿਠਾਉਣ ਕਰਕੇ ਨਹੀਂ, ਚਲੋ ਆਪਾਂ ਤਾਂ ਨਾਲ ਦੀ ਨਾਲ ਤੁਰ ਜਾਂਦੇ, ਬਿਠਾ ਕੇ ਨਹੀਂ ਆ, ਉਹ ਫਿਰ ਵੀ ਚਲਾਨ ਚਲੂਨ ਕਰਦੇ ਆ।
ਪਰ ਜਿਹੜੇ ਖੜਦੇ ਨੇ ਇੱਥੇ,
ਉਹ ਤਾਂ ਉਹਨਾਂ ਕੋਲ ਪੈਸੇ ਲੈਂਦੇ ਆ, ਸੌ ਸੌ ਰੁਪਈਆ ਲੈਂਦੇ ਆ ਉਹ।
ਕੌਣ ਲੈਂਦਾ ਪੈਸੇ, ਕੌਣ ਲੈਂਦਾ?
ਇਹ ਪੁਲਿਸ ਵਾਲੇ।
ਤੇ ਦੇਖ ਸਕਦੇ ਹੋ ਇਹ ਐਲੀਗੇਸ਼ਨ ਵੀ ਲਾ ਰਹੇ ਨੇ ਇੱਕ ਤਰੀਕੇ ਨਾਲ। ਤੇ ਗੱਲਬਾਤ ਕਰਦੇ ਆ ਹੋਰ ਵੀ Auto ਜਿਹੜੇ ਖੜੇ ਨੇ ਇੱਥੇ। ਹਾਂਜੀ ਭਾਜੀ, ਤੁਸੀਂ Auto ਸਵਾਰੀ ਬਿਠਾ ਰਹੇ ਹੋ ਪੁਲ ਦੇ ਉੱਤੇ ਖੜਾ ਕਰਕੇ Auto, ਇਹ ਕਰ ਸਕਦੇ ਹੋ ਇੱਦਾਂ?
हाँ जी। फिर
ਮੇਨ ਰੋਡ ਤੇ ਗੱਡੀ ਖੜੀ ਕਰ ਸਕਦੇ ਹੋ ਇੱਦਾਂ?
नहीं कर। नहीं नहीं, चल हाँ, नहीं।
ਚਲਦੀ ਰੋਡ ਹੈ, ਹਾਈਵੇ ਹੈ, ਗਲਤ ਹੈ?
गलत है, गलत।
ਤੁਸੀਂ ਗਲਤ ਹੋ, ਮੰਨਦੇ ਹੋ ਗਲਤੀ?
अब बा, बाकी तो सब इसी लाइन से आना पड़ता है। मेन रोड उधर जगह है नहीं, फिर लाइन से खड़ना पड़ता है, क्या करें।
ਤੁਸੀਂ ਦੇਖ ਸਕਦੇ ਹੋ ਹੋਰ ਵੀ Auto ਜਿਹੜੇ ਪੁਲ ਦੇ ਉੱਤੇ ਹੀ ਖੜੇ ਨਜ਼ਰ ਆ ਰਹੇ ਨੇ।
हाँ।
ਕਿਤੇ ਨਾ ਕਿਤੇ ਇਹ ਟ੍ਰੈਫਿਕ ਦਾ ਬਹੁਤ ਬੜਾ ਕਾਰਨ ਹੈ ਜਿਹੜੇ ਟ੍ਰੈਫਿਕ ਜਾਮ ਲੱਗਦਾ ਹੈ। ਜੇ ਕਿਸੇ ਬੰਦੇ ਨੇ ਜ਼ਰੂਰੀ ਜਾਣਾ ਹੋਵੇ, ਟ੍ਰੈਫਿਕ 'ਚ ਫਸ ਜਾਂਦਾ ਹੈ। ਜੇ ਐਂਬੂਲੈਂਸ ਕੱਢਣੀ ਹੋਵੇ, ਐਂਬੂਲੈਂਸ ਵੀ ਫਸੀ ਰਹਿ ਜਾਂਦੀ ਹੈ। ਮੌਕੇ ਤੇ ਮੌਜੂਦ ਮੁਲਾਜ਼ਮ ਨਾਲ ਜਦ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਦ ਵੀ ਇਹਨਾਂ Auto ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਅੱਗੇ ਚੱਲ ਜਾਓ ਜਾਂ ਇਹਨਾਂ ਦਾ ਚਲਾਨ ਕੀਤਾ ਜਾਂਦਾ ਹੈ, ਉਦੋਂ ਤਾਂ ਇਹ ਬਾਜ਼ ਆ ਜਾਂਦੇ ਨੇ, ਬਟ ਫਿਰ ਇਹ ਮੁੜ ਕੇ ਜਿਹੜਾ ਪੰਜ ਮਿੰਟਾਂ ਬਾਅਦ ਫਿਰ Auto ਦੀ ਲਾਈਨ ਇੱਥੇ ਲੱਗ ਜਾਂਦੀ ਹੈ ਤੇ ਮੁੜ ਮੁੜ ਜਾਮ ਦਾ ਕਾਰਨ ਬਣਦੇ ਨੇ ਇਹ Auto। ਤੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਜਿਹੜਾ Auto ਹੈ ਤੁਸੀਂ ਸਰਵਿਸ ਲਾਈਨ ਤੋਂ ਫੜੋ ਤੇ ਇੱਦਾਂ ਵਿੱਚ ਮੇਨ ਹਾਈਵੇ ਤੇ Auto ਫੜਨਾ ਕਿਤੇ ਨਾ ਕਿਤੇ ਗਲਤ ਹੈ ਤੇ ਆਪਣੀ ਵੀ ਜਾਨ ਦਾ ਧਿਆਨ ਰੱਖੋ ਤੇ ਹੋਰਾਂ ਦੀ ਵੀ ਜਾਨ ਨੂੰ ਜੋਖਮ ਵਿੱਚ ਨਾ ਪਾਓ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ।